ਤੇ ਐਸਐਸਪੀ ਪਟਿਆਲਾ ਨੂੰ ਬੇਨਤੀ ਕਰਦਾ ਕਿ ਜਿਹੜਾ ਇੱਥੇ ਗੁੰਡਾ ਰਾਜ ਚੱਲ ਰਿਹਾ ਹੈ, ਉਹਦੇ ਵਾਸਤੇ ਇਹ ਡਾਇਰੈਕਸ਼ਨ ਆਪਦੇ ਕਾਨੂੰਨ ਦੀ ਡਿਊਟੀ ਨਿਭਾਈ ਜਾਏ। ਇੱਥੇ ਅੰਦਰ ਆ ਕੇ ਸਨੌਰ ਨਗਰ ਕੌਂਸਲ ਦੇ ਅੰਦਰ ਪ੍ਰਸ਼ਾਸਨ ਦੇ ਸਾਹਮਣੇ ਫਾਰਮ ਪਾੜੇ ਜਾ ਰਹੇ ਨੇ। ਮੈਂ ਮਾਨਯੋਗ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨਾਲ ਵੀ ਗੱਲ ਕੀਤੀ ਹੈ, ਉਹ ਚੰਦ ਮਿੰਟਾਂ 'ਚ ਪਹੁੰਚ ਰਹੇ ਨੇ। ਬੇਨਤੀ ਇਹ ਹੈ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਡਿਪਟੀ ਸਾਹਿਬ ਨੂੰ, ਡੀਆਈਜੀ ਸਾਹਿਬ ਨੇ ਡਿਪਟੀ ਸਾਹਿਬ ਨੂੰ ਕਿਹਾ, ਮੇਰੇ ਨਾਲ ਗੱਲ ਹੋਈ ਹੈ। ਹੁਣ ਅਸੀਂ ਦੁਬਾਰਾ ਕੈਂਡੀਡੇਟ ਅੰਦਰ ਭੇਜੇ ਨੇ ਆਪਣੇ, ਜੇ ਦੁਬਾਰਾ ਫਾਈਲ ਫੜਦੀ ਹੈ ਤੇ ਇੱਥੇ ਪ੍ਰਧਾਨ ਜੀ ਆਪ ਆ ਕੇ ਬੈਠਣਗੇ, ਉਹ ਪਟਿਆਲੇ ਪਹੁੰਚ ਰਹੇ ਨੇ। ਜਿੰਨਾ ਚਿਰ ਫਾਰਮ ਨਾ ਜਮ੍ਹਾਂ ਹੋਏ, ਅਸੀਂ 3 ਵਜੇ ਤੱਕ ਇੱਥੋਂ ਹਿੱਲਣਾ ਨਹੀਂ। ਇਹ ਵਾਰਨਿੰਗ ਵੀ ਦਿੰਦੇ ਆ ਤੇ ਬੇਨਤੀ ਵੀ ਕਰਦੇ ਆ, ਆਪਦੀ ਡਿਊਟੀ ਨਿਭਾਈ ਜਾਏ। ਇਲੈਕਸ਼ਨ ਕਮਿਸ਼ਨ ਨੂੰ ਵੀ ਬੇਨਤੀ ਕਰਦੇ ਆ ਕਿ ਜਿਹੜਾ ਇਹ ਧੱਕਾ ਰਾਜ ਅੰਦਰ ਹਲਕਾ ਇੰਚਾਰਜ ਬੈਠਾ ਹੈ ਸਨੌਰ ਦਾ, ਉਹ ਕੀ ਇੱਥੇ ਕੈਂਡੀਡੇਟ ਹੈ ਜਿਹੜਾ ਅੰਦਰ ਵੜ ਕੇ ਬੈਠਾ ਹੈ? ਅਸੀਂ ਬੇਨਤੀ ਕਰਦੇ ਆ ਕਿ ਬਾਹਰ ਕੱਢਿਆ ਜਾਏ, ਨਹੀਂ ਤਾਂ ਅਸੀਂ ਵੀ ਸਾਰੇ ਅੰਦਰ ਜਾਵਾਂਗੇ। ਸੋ ਇਸ ਕਰਕੇ ਪ੍ਰਸ਼ਾਸਨ ਦੇ ਥਰੂ ਇੱਕ ਲਿਪਾ ਪੋਚੀ ਹੈ ਇੱਥੇ ਹੁਣ ਦੀ। ਝਨੇੜੀਆਂ ਤੋਂ ਗੁਰਵਿੰਦਰ ਸਿੰਘ ਦੇ ਫਾਰਮ ਫਾੜੇ ਗਏ ਨੇ, ਦੂਧਨ ਸਾਦਾ ਜਸਵਿੰਦਰ ਸਿੰਘ ਦੀ ਮਾਤਾ ਦੇ ਸਾਧੂ ਨਗਰ ਪਿੰਡ ਤੋਂ, ਜਿਹੜੀ ਕਿ ਘੜਾਮ ਬਲਾਕ ਦੇ ਬਲਾਕ ਸੰਮਤੀ ਦੇ ਫਾਰਮ ਪਾੜੇ ਗਏ ਨੇ। ਇਹ ਬੇਨਤੀ ਹੈ, ਇਹ ਸਿਰਫ ਖਾਨਾ ਪੂਰੀ ਕੀਤੀ ਜਾ ਰਹੀ ਹੈ, ਕੋਈ ਡਿਊਟੀ ਨਹੀਂ ਨਿਭਾਈ ਜਾ ਰਹੀ। ਅੰਦਰ ਹਡਾਣਾ ਕਾਹਦੇ ਲਈ ਖੜਾ ਹੈ? ਕੀ ਗੱਲ, ਉਹ ਕੋਈ ਇੱਥੇ ਕੈਂਡੀਡੇਟ ਹੈ? ਇਹ ਕਿਉਂ ਪੱਖਪਾਤ ਕਰ ਰਹੇ ਨੇ? ਮੇਰੀ ਇਹਨਾਂ ਤੋਂ ਬਾਈਟ ਲਈ ਜਾਏ। ਪਰ ਐਸੀ ਹਾਈ ਕੋਰਟ ਨੇ ਇਸ ਕਰਕੇ, ਕਿਉਂਕਿ ਉਦੋਂ ਤਾਂ ਸੈਕਟਰੀਏਟ ਹੀ ਕੈਪਚਰ ਕਰ ਲਿਆ ਸੀ, ਹੁਣ ਤਾਂ ਨਗਰ ਕੌਂਸਲ ਦਫ਼ਤਰ ਨੂੰ ਕੀਤਾ, ਉਦੋਂ ਸੈਕਟਰੀਏਟ ਹੀ ਕਰ ਲਿਆ ਸੀ। ਇਹ ਮਾਨਯੋਗ ਸੁਪਰੀਮ ਕੋਰਟ ਨੇ
ਪੈਰਾਂ 'ਚ ਉਦੋਂ ਬਹਿੰਦਾ ਰਿਹਾ ਤੇ ਚਿੱਟੇ ਨੂੰ ਵਿੱਚ ਅੰਦਰ ਕਾਗਜ਼ ਸ਼ਾਂਤਮਈ ਨਾਲ ਕਾਗਜ਼ ਭਰਨ ਦੇ ਬੰਦੇ ਸਾਡੇ, ਇਹਨੇ ਅੰਦਰ ਆ ਕੇ ਬਦਮਾਸ਼ੀ ਕੀਤੀ ਉਹਨਾਂ ਨਾਲ। ਇਹਨੇ ਬੰਦਿਆਂ ਦੀਆਂ ਪੱਗਾਂ ਲਾਹੀਆਂ, ਆਰਾਮ ਨਾਲ ਉੱਥੇ ਕਾਗਜ਼ ਭਰ ਰਹੇ ਨੇ।
ਤੁਸੀਂ ਜਦੋਂ ਅੰਦਰ ਆਏ ਉਦੋਂ ਵੀ ਤਲਖੀ ਤੁਹਾਡੀ ਹੋਈ?
ਨਾ, ਮੈਨੂੰ ਇਹਨੇ ਰੋਕਿਆ, ਡੀਐਸਪੀ ਜਿਹੜਾ ਖਲੋਤਾ ਸਾਹਮਣੇ, ਇਹਨੇ ਕਿ ਅੰਦਰ ਕੋਈ ਨਹੀਂ ਬੰਦਾ ਜਾਊਗਾ। ਨਹੀਂ, ਮੇਰੇ ਨਾਲ ਤੇ ਨਹੀਂ ਹੱਥੋਂ ਪਾਈ ਹੋਈ, ਸਾਡੇ ਬੰਦੇ ਦੀ ਪੱਗ ਵੀ ਲਾਈ, ਚੰਗੇ ਭਲੇ ਬੰਦੇ ਆ।
ਤਾਂ ਆਹ ਉਮੀਦਵਾਰ ਨੇ।
ਮੈਂ ਚੇਅਰਮੈਨ ਲਾਡੀ ਸਰਾਵਾਂ ਜੀ। ਅਸੀਂ ਜਨਾਬ ਕਾਗਜ਼ ਅੰਦਰੋਂ ਵਾਪਸ ਆਉਂਦੇ, ਬਾਹਰ ਆਉਂਦੇ ਜੀ, ਬਾਹਰ ਆਉਂਦੇ ਢਾਹ ਕੇ ਪੱਗਾਂ ਪੁੱਗਾਂ ਲਾ ਤੇ ਕੋਈ ਗੱਲ ਹੀ ਯਾਰ, ਜੇ ਵੇਖਣਾ ਤਾਂ ਬਾਹਰ ਵੇਖ ਲੈਣ ਸਾਡੇ ਨਾਲ। ਇਹ ਕੋਈ ਕਰਤੂਤ ਥੋੜੀ ਹੈ।
ਇਹ ਸਾਰਾ ਕੁਝ ਪੁਲਿਸ ਕਰਾਉਣ ਡਈ ਆ।
ਉਹਨਾਂ ਨੂੰ ਫੋਨ ਕਰੋ, ਉਹਨਾਂ ਅੰਦਰ।
ਕਿੰਨੀ ਕਿੰਨਾ ਮੱਛਰ ਲੜਦਾ। ਬਿਲਕੁਲ ਇੱਥੇ ਤੁਸੀਂ ਦੇਖ ਸਕਦੇ ਹੋ ਮਾਹੌਲ।
ਮੈਂ ਕੈਂਡੀਡੇਟ ਜੀ ਬਾਜਵਾ, ਸਾਬਕਾ ਚੇਅਰਮੈਨ। ਜਦੋਂ ਅਸੀਂ ਕਾਗਜ਼ ਦਾਖਲ ਕਰਾ ਕੇ ਬਾਹਰ ਆਏ ਆ, ਉਦੋਂ ਸਾਡੇ ਗਲ ਪਏ।
ਉਹ ਪੱਡਾਂ ਦਾ ਰੇਸ਼ਮ ਪੱਡਾ।
ਕੀ ਹੋਇਆ ਕੀ? ਪਗੜੀ ਕਿੱਥੇ ਤੁਹਾਡੀ?
ਪਗੜੀ ਲਾ ਕੇ ਖਿੱਚ ਕੇ ਲੈ ਗਿਆ ਮੈਂ ਖਲੋਤਾ ਮਗਰ ਪਗੜੀ ਦਾ।
ਕੋਈ ਨਹੀਂ, ਪੱਗਾਂ ਲੈ ਕੇ ਜਾਵਾਂਗੇ ਜਨਾਬ, ਪੱਗਾਂ ਲੈ ਕੇ ਜਾਵਾਂਗੇ, ਇਹੋ ਜਿਹੀ ਗੱਲ ਕੋਈ ਨਹੀਂ।
ਕਿਸੇ ਨੂੰ ਨਹੀਂ ਰੋਕਦੇ, ਸਾਰੇ ਲੰਘਣ ਦੇ ਅੰਦਰ।
ਤੁਸੀਂ ਉਰੇ ਤਾਂ ਫਾਈਲਾਂ
10-10 ਬੰਦੇ ਤਾਂ ਫਿਰ ਅੰਦਰ ਵੜੀ ਜਾਂਦੇ ਨੇ।
ਇੱਥੇ ਆ ਕੇ ਫਾਈਲਾਂ ਖੋਹੀਆਂ ਗਈਆਂ ਆ, ਦੇਖ ਲਓ ਪ੍ਰੈਸ ਵਾਲੇ।
ਖੜ ਜਾਓ, ਇੱਥੇ ਆਉਂਦੇ ਆ ਆਰਾਮ ਨਾਲ।
ਇਹਨਾਂ ਤੋਂ ਅੱਗੇ ਵੀ ਫਾਈਲਾਂ ਖੋਹੀਆਂ ਗਈਆਂ ਨੇ। ਆ ਲੇਡੀਜ਼ ਤੋਂ ਫਾਈਲਾਂ ਖੋਹੀਆਂ ਨੇ, ਲੇਡੀ ਪੁਲਿਸ ਕੋਲ ਖੜੀ ਹੈ।
ਮੇਰੀ ਅੰਦਰੋਂ ਖੋਹੀ ਗਈ ਹੈ, ਅੰਦਰੋਂ।
ਅੰਦਰ ਹੀ ਭੇਜਤੇ ਬੰਦੇ, ਅੰਦਰ ਖੋਹਣਗੇ ਇਹ।
ਕਾਂਗਰਸ ਪਾਰਟੀ ਵੱਲੋਂ ਜੀ।
ਹਾਂਜੀ, ਕੀ ਨਾਮ ਹੈ ਆਪਣੇ?
ਅਮਨਦੀਪ ਸਿੰਘ ਜੀ।
ਠੀਕ ਹੈ, ਜਿਹੜਾ
ਬਸ ਬਹੁਤ ਧੱਕਾਸ਼ਾਹੀ ਹੋ ਰਹੀ ਹੈ ਜੀ, ਇਹੋ ਜਿਹਾ ਤਾਂ ਕਦੇ ਕੰਮ ਹੀ ਨਹੀਂ ਹੋਇਆ ਜੀ ਪਹਿਲਾਂ। ਮਤਲਬ ਕਿ ਲੇਡੀਜ਼ ਵੀ ਨਹੀਂ ਬਖਸ਼ੇ ਜਾ ਰਹੇ ਜੀ। ਅਸੀਂ ਵੀ ਵੈਸੇ ਇੱਕ ਬਹੁਤ ਔਖੇ ਆਪਣੀ ਫਾਈਲ ਲੈ ਕੇ ਗਏ ਹਾਂ ਜੀ। ਸਾਡੇ ਨਾਲ ਦੇ ਨਾਲ ਕੁੱਟਮਾਰ ਹੋਈ ਤੇ ਮੈਂ ਵੀ ਕਿਸੇ ਹੋਰ ਨੂੰ ਆਪਣੀ ਫਾਈਲ ਫੜਾ ਕੇ ਤਾਂ ਅੰਦਰ ਗਿਆ ਜੀ। ਜੀ ਪਿੰਡ ਬਲਾਸਪੁਰਾ ਜੀ, ਮੈਂ ਜੌਨ ਮਹਾਦੀਪੁਰ ਤੋਂ ਬਲਾਕ ਸੰਮਤੀ ਦਾ ਉਮੀਦਵਾਰ ਹਾਂ। ਬਹੁਤ ਜ਼ਿਆਦਾ ਧੱਕਾਸ਼ਾਹੀ ਹੋ ਰਹੀ ਹੈ ਜੀ।
ਹੈ ਕਿਹੜੇ? ਉਹ ਖੜੇ, ਉਹ ਸਾਹਮਣੇ। ਸਾਹਮਣੇ ਲਾਈਟ ਆ ਦੇਖੋ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿਉਂਕਿ ਸਾਹਮਣੇ ਆਮ ਆਦਮੀ ਪਾਰਟੀ ਦੇ ਗੁੰਡੇ ਵੀਡੀਓ ਨੇ। ਆ ਦੇਖੋ ਪਿੱਛੇ ਦੀ ਆ ਚਿੱਟੀ ਟੀ-ਸ਼ਰਟ ਵਾਲਾ ਜਿਹੜਾ, ਆਓ ਹੁਣ ਬਾਹਰ ਕੱਢ ਕੇ ਆ ਪ੍ਰਸ਼ਾਸਨ ਦੇ ਸਾਹਮਣੇ। ਓਏ ਆਓ ਇੱਧਰ ਹੁਣ, ਇਹ ਸਾਰੇ ਇਹ ਜਿਹੜੇ ਨੇ, ਆਓ ਇੱਧਰ, ਆਓ ਆਓ, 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 ਆਓ।